ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੇ ਇਸ ਵਕਤ ਦਾਸ ਵਾਲੇ ਬਠਿੰਡੇ ਦੇ ਵਿੱਚ ਨੇ, ਤੀਜਾ ਦਿਨ ਹੋ ਗਿਆ ਬਿੱਲੇ ਮਿੱਤਰ ਹੋਰਾਂ ਕੋਲੇ, ਤੇ ਸ਼ਾਇਦ ਅੱਜ ਸੁਰਿੰਦਰ ਵੀ ਆ ਜਾਵੇ ਪਿੰਡੋਂ। ਆਊਗਾ?
ਆਊਗਾ ਆਊਗਾ, ਮੈਂ ਤਾਂ
ਠੀਕ ਠੀਕ ਆ। ਅੱਜ ਕਹਿੰਦੇ ਉਹਨਾਂ ਦਾ ਮੈਚ ਆ, ਕਿਹੜੇ stadium?
Ten ten sports club
ਹਾਂ, ਕ੍ਰਿਕਟ ਦਾ।
ਕ੍ਰਿਕਟ ਦਾ।
ਠੀਕ ਹੈ ਜੀ। ਤੇ ਅੱਜ ਉਨੱਤੀ ਸਾਉਣ ਤੇਰਾਂ ਅਗਸਤ ਬਾਰਾਂ ਵੀਹ ਸੌ ਚੌਵੀ ਤੇ ਦਿਨ ਮੰਗਲਵਾਰ ਦਾ। ਤੇ ਫਿਲਹਾਲ ਅੱਜ ਦੇ ਬਲੌਗ ਦੀ ਸਟਾਰਟਿੰਗ ਹੋਣੀ ਹੋਈ ਆ, ਤੇ ਨਹਾਉਣੇ ਧੋਣੇ ਅਗਲੇ ਦਿਨ ਦਾ ਪ੍ਰੋਗਰਾਮ ਦੇਖਦੇ ਆ ਕਿਹੋ ਜੀ ਗੱਲਬਾਤ ਰਹਿੰਦੀ ਆ। ਤੇ ਮਣੀ ਨੇ ਅੱਜ ਇੱਥੋਂ ਵਾਪਸ ਚਲੇ ਜਾਣਾ, ਤੇ ਇਟਲੀ ਵਾਲਾ ਮਿੱਤਰ ਜਿਹੜਾ ਆਇਆ ਹੋਇਆ ਸੀਗਾ ਇੱਕ ਦੋ ਸਕੀਰੀਆਂ 'ਚ ਮਿਲ ਕੇ ਬਸ ਤੇਈ ਤਰੀਕ ਨੂੰ ਵਾਪਸ ਜਹਾਜ਼ ਚੜ੍ਹ ਜਾਣਾ ਇਟਲੀ ਨੂੰ, ਤੇ ਉਹਨੂੰ ਮਿਲਦੇ ਆ ਤੇ ਅਗਲੇ ਦਿਨ ਦਾ ਮਾਹੌਲ ਚੱਲ ਦਿਖਾਉਂਦੇ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ ਤੇ ਸਾਰੇ ਦਿਨ ਦੀ ਗੱਲਬਾਤ ਤੁਹਾਨੂੰ ਦਿਖਾਉਂਦੇ ਆ। ਨਵੇਂ ਆਏ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਖਾਸ ਖਬਰ ਇੱਕ ਨਜ਼ਰ, ਬਿਜ਼ਨਸ ਅੱਛਾ ਚੱਲ ਰਿਹਾ?
ਹਾਂਜੀ, ਬਹੁਤ ਵਧੀਆ।
ਕੋਈ ਸੰਦੇਸ਼ ਬਿਜ਼ਨਸ ਬਾਰੇ ਕਿਸੇ ਨੂੰ?
ਨਹੀਂ, ਹਜੇ ਨਹੀਂ, ਐਕਸਪੀਰੀਅੰਸ ਘੱਟ ਹੈ।
ਨਹੀਂ ਹੈ, ਹਾਲੇ ਹੋਏ ਨਹੀਂ ਕਹਿੰਦਾ। ਠੀਕ ਹੈ, ਚਲ।
ਆਹ ਤਾਂ ਜਾਂਦਾ ਸੀ ਮੈਂ ਭੁੱਲ ਕੇ।
ਹਾਂ, ਚਾਕਲੇਟ ਪੀਨਟ ਬਟਰ, ਮੂੰਗਫਲੀ ਦੇ ਮੱਖਣ ਨਾਲ ਨੌਜਵਾਨ ਬ੍ਰੈਡ ਖਾਣਗੇ। ਦੁਪਹਿਰ ਦੇ ਸਮੇਂ ਬ੍ਰੇਕਫਾਸਟ ਹੋ ਰਿਹਾ। ਤੇ ਭਾਈ ਸਾਹਿਬ ਨਹਾ ਧੋ ਲਏ, ਦਾਸ ਵੀ ਨਹਾ ਲਿਆ, ਪਰਨਾ ਬੰਨ੍ਹ ਲਿਆ। ਤੇ ਮਣੀ ਦਾ ਫੋਨ ਆਇਆ ਸੀਗਾ ਤੇ ਉੱਧਰ ਮਿਲਦੇ ਆ ਨੌਜਵਾਨ ਨੂੰ, ਅੱਜ ਜਾਣਾ ਵਾਪਸ। ਤੇ ਫਿਲਹਾਲ ਬ੍ਰੈਡਾਂ ਨੂੰ ਧੂਫ ਦੇ ਲਈਏ। ਨਾਲ ਨਾਲ ਨੌਜਵਾਨ ਕਹਿੰਦੇ ਪ੍ਰੋਟੀਨ ਦਾ ਵੀ ਪੂਰਾ ਧਿਆਨ ਰੱਖਦੇ ਹੈਗੇ। ਹਾਂ, ਫੈਟ ਪ੍ਰੋਟੀਨ ਸਾਰਾ ਕੁਛ ਇਹਨਾਂ ਤੋਂ ਚੰਗਾ ਮਿਲ ਜਾਂਦਾ ਭੂਰੇ ਬ੍ਰੈਡਾਂ ਤੋਂ। ਤੇ ਨਾਲ ਪੀਨਟ ਮਟਰ ਬਟਰ ਦਾਣੇਦਾਰ ਵਿੱਚ ਹਲਕੀ ਹਲਕੀ ਮੂੰਗਫਲੀ ਚਮਕਦੀ ਹੋਈ। ਟੈਂ ਟੈਂ ਟੈਂ।
ਗੁੱਡ ਮਾਰਨਿੰਗ ਸਰ, ਸਤਿ ਸ੍ਰੀ ਅਕਾਲ ਜੀ। ਬਾਈ ਜੀ ਸਤਿ ਸ੍ਰੀ ਅਕਾਲ। ਬਾਈ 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 ਬਾਈ।
ਓਹੋ, ਨਵਜੋਤ ਸਿੰਘ ਕਹਿੰਦੇ ਮੇਰੇ ਵੀਰਿਓ,
ਓਏ
ਕਿਵੇਂ ਆ?
ਕਹਿੰਦੇ ਉਹ ਵੀ ਆ ਗਿਆ ਜਿਹਦਾ
ਹੈ ਓਏ ਵੀਰ।
ਕਿਵੇਂ ਆ ਬ్రో? ਅੰਦਰ ਪਿਆ ਕਾਇਮ ਆ?
ਇੰਤਜ਼ਾਰ ਹੋ ਰਿਹਾ ਸੀ। ਲੋਟਾਂ ਭਾਈ ਸੁਰਿੰਦਰ, ਬਸ ਤੈਨੂੰ ਪਤਾ ਲੱਗ ਗਿਆ ਸੀਗਾ ਮੈਂ ਆ ਰਿਹਾ, ਪਿੰਡ ਹੀ ਭੱਜ ਗਿਆ।
ਪਈ ਆ ਤੇ ਪਤਾ ਨਹੀਂ ਮੈਂ ਜਮਾ ਓਕੇ। ਨਹੀਂ ਨਹੀਂ, ਮੈਨੂੰ ਕੰਮ ਹੋ ਗਿਆ ਸੀ ਜ਼ਰੂਰੀ।
ਅਸਲ 'ਚ ਬਾਈ ਮੈਂ ਇਹਨੂੰ ਦੱਸਿਆ ਨਹੀਂ ਸੀਗਾ ਕਿ ਮੈਂ ਆ ਰਿਹਾ, ਮੈਨੂੰ ਇੱਥੇ ਆ ਕੇ ਫੋਨ ਕਰਿਆ ਸੀਗਾ। ਇਹ ਕਹਿੰਦਾ ਮੈਂ ਪਿੰਡ ਜਾਂਦਾ, ਮੈਂ ਕਿਹਾ ਮੈਂ ਇੱਥੇ ਆ ਗਿਆ।
ਬਿੱਲੇ ਦਾ ਹੁਣ ਹੋਰ ਕਾਇਮ ਆ?
ਲੋਟਾਂ ਅੱਜ ਮੈਚ ਆ ਤੁਹਾਡਾ ਭਾਈ।
ਹੋਰ ਤਾਂ ਹੀ ਆਇਆ ਮੈਂ, ਨਹੀਂ ਤਾਂ ਆਉਂਦਾ ਨਹੀਂ ਸੀ।
ਠੀਕ ਹੈ, ਖੈਰ ਸੁੱਕਾ ਪਿੰਡ ਸਾਰੇ?
ਜਮਾ ਆਪਣੇ ਦਾ ਮਾੜਾ ਮਾੜਾ ਇਹ ਕਣੀਆਂ ਜੀ ਥੋੜੀਆਂ ਜਿਹੀਆਂ ਆਹ ਕੀ ਕੀਤਾ ਪਿਆ ਓਏ।
ਮੀਂਹ ਪਵਾ ਕੇ ਆਇਆ ਪਿੰਡ ਮੈਂ ਸੁਣਿਆ ਤੂੰ। ਠੀਕ ਹੈ, ਇਹਦਾ ਹਨੇਰਾ ਕਰਿਆ ਸੀ।
ਕਿਵੇਂ ਨੇ ਫਿਰ ਉਹ ਪੁੱਛੀ ਤਾਂ ਜਾਣਾ, ਫਿਰ ਤੂੰ ਦੱਸ ਦੇ।
ਹਾਂ, ਦੱਸ ਮੈਂ ਜਿੱਤ ਗਿਆ।
ਰਾਜ ਫੁੱਟਵੀਅਰ ਤਾਂ ਹੁਣੇ ਉਹ ਮੈਚ ਖੇਲੀ ਜਾਂਦੇ।
surtia ਤੋਂ bathinda.
ਇੱਕ ਨਹੀਂ, ਚੈੱਕ ਕਰੀ ਜਾਂਦਾ ਮੈਂ ਹਜੀ ਮੇਰਾ ਪੱਕੇ ਯਾਰ।
ਰੂਬਲ ਦਾ ਰਾਜ ਫੁੱਟਵੀਅਰ ਚ ਆ ਆਰ ਜੀ ਬਸ ਖੇਲਣਾ।
ਚੱਲ ਆਪਾਂ ਰੱਬਲ ਦੀ ਲਾਈ ਨਹੀਂ।
ਕੀ ਬੂਟ ਲੈਣੇ ਆ?
ਹਾਂ, ਵਾਹਵਾ ਰੌਣਕ ਲੱਗ ਗਈ ਸੁੱਖ ਨਾਲ।
ਰੂਬਲ ਤਾਂ ਬੈਟਿੰਗ ਕਰੂਗਾ ਜਾਂ ਕੀ ਇਹਦੇ ਵਿੱਚ ਆ।
ਲੈ ਕੇ ਆਇਆ।
ਆ ਪਿਆ।
ਬਸ ਤੇ ਪਹਿਲਾਂ ਤਾਂ ਟੀ-ਸ਼ਰਟ ਚੱਕ ਕੇ ਲੈ ਜਾਣੀ ਹੈ, ਦਸ ਨੰਬਰ ਕੱਢਣਗੇ।
ਹੈਲੋ, ਆ ਪਿਆ ਜਾਂਦਾ ਸੰਜੀਵ ਦੀ।
ਕਿਹੜੀ ਟੀ-ਸ਼ਰਟ ਆ? ਮੈਂ ਮਾਰੂ ਵੀ ਪੱਚੀ ਵੱਧ।
ਸਿੰਦੇ, ਫੋਨ ਕੱਢੀ ਤੇਰਾ, ਕ੍ਰਿਕਟ ਵਾਲਾ ਕੱਢੀ।
ਹਾਂ, ਸੋਹਣੀ ਰੌਣਕ ਲੱਗ ਗਈ ਸੁੱਖ ਨਾਲ। ਜੀਵਨ ਭਾਈ ਤੇ ਜੀਵਨ ਦਾ ਛੋਟਾ ਭਾਈ ਦੋਨੇ ਨੌਜਵਾਨ ਪਹੁੰਚ ਗਏ ਤੇ ਸ਼ਾਮ ਨੂੰ ਇਹਨਾਂ ਦਾ ਕ੍ਰਿਕਟ ਦਾ ਮੈਚ ਆ।
ਉਹਦੀ ਡਿਸਕਸ਼ਨ ਚੱਲ ਰਹੀ ਹੈ।
ਜੇ ਕਿਤੇ ਆ ਪਹਿਲਾ
ਹਾਂ, ਕਿਵੇਂ
ਹਾਂ, ਤੇ ਇਧਰ ਨਾਲ ਨਥੇ ਵਾਲਾ ਨੌਜਵਾਨ ਆ,
ਪਹਿਲਾ ਮੈਚ ਜਿੱਤੇ
ਨਥੇ ਵਾਲਾ ਮੁਸ਼ਕਿਲ ਬੰਦਾ ਇਹ, ਮੁਸ਼ਕਿਲ ਬੰਦਾ ਇਹ, ਡਾਲਰ ਕਮਾਉਂਦਾ, ਬਾਹਰੋਂ ਫੋਨ ਆਉਂਦੇ ਇਹਨੂੰ।
ਡਾਲਰ ਕਮਾਉਣ ਚ ਡਾਲਰ ਕਮਾਉਣ ਚ ਥੋੜਾ ਜਿਹਾ ਬਿਜੀ ਆ।
ਬਾਹਰੋਂ
ਹੈ
ਉਹ ਤਾਂ ਅਸੀਂ ਪੰਜ ਚੌਥੇ ਨੰਬਰ ਤੇ ਬੈਠੇ ਟੀਮਾਂ।
ਪਤਾ ਲੱਗੀ ਜਾਂਦਾ ਕਿਹੜਾ ਮੁਸ਼ਕ ਹੈ, ਕਿਹੜਾ ਨਹੀਂ।
ਜੀ ਐਲ ਜੀ ਅੱਠ, G L
ਫਿੱਟ ਬੰਦੇ ਆ, fit bro, you know fit.
Gym
ਹਾਰਦੇ ਆ।
Gym ਵੀ ਚੱਲਦੀ ਆ
ਤੇਰੀ ਤੇਰੀ gym 'ਚ gym ਲਾ ਕੇ ਆਉਣੀ ਯਾਰ ਅੱਜ।
ਪੱਕੀ ਹੋ ਗਈ।
ਮੇਰੇ ਵਾਲੀ ਚ।
ਹਾਂ, ਕਿ ਮੈਚ ਅੱਜ?
ਗੱਲ ਸਿੰਦੇ ਆਪਣੇ
ਅੱਜ ਮੇਰਾ ਮੈਚ ਆ, ਕੱਲ ਨੂੰ ਲੈ ਚੱਲੋ,
ਸਾਈਕਲਿੰਗ ਕਰਨ ਚੱਲੀ ਤੜਕੇ,
ਦਸ ਰੁਪਏ, ਦਸ ਤਰੀਕ ਨੂੰ ਲੈ
ਕੱਲ ਨੂੰ ਲੈ ਚੱਲੋ। ਤੜਕੇ
ਸਾਈਕਲ ਓਏ ਸਿੰਦੇ,
ਸਾਈਕਲਿੰਗ ਕਰਕੇ ਆਉਣੀ ਆ ਤੇਰੇ ਨਾਲ। ਸਾਈਕਲ ਮੰਗ ਲਾਂਗੇ, ਐਡਾ ਐਡਾ
ਦੱਸ ਕਿੱਥੇ ਤੱਕ ਜਾਣਾ?
ਸਿੰਦੇ, ਸਾਈਕਲ ਉਹ ਦੂਜਾ ਵੀ ਲੈ ਗਏ ਬਈ ਉਹ
bathinda ਯਾਰ ਬਾਈ।
ਲੈ ਦੂਜਾ ਲੈ ਕੇ ਫੜ ਲਾਂਗੇ ਉਹ ਗੁਰਮੀਤ ਕੱਟਦੀ।
ਆਦੀ ਲੈ ਗਈ। ਕੀ ਲੈ ਗਏ?
ਸਾਈਕਲ।
ਹਾਂ,
ਜਿਹੜਾ ਉਹ ਗਿੰਦੀ ਗਿਆ, ਉਹ ਦੂਜਾ ਵੀ ਲੈ ਗਿਆ ਸਾਈਕਲ।
ਹਾਂ, ਉਹਦਾ ਮੰਗਾ ਲਓ, ਮੰਗਾ ਲਾਂਗੇ ਤਾਂ ਉਹ ਤਾਂ ਤੜਕੇ ਮੰਗਾ ਲਾਂਗੇ ਆਪਾਂ, ਕਹਿੰਦਾਂਗੇ ਸਾਈਕਲਿੰਗ ਕਰਕੇ ਆਉਣੀ।
ਕੋਈ ਨਹੀਂ ਲੈ ਉਹ ਲੈ
ਕਿਉਂ ਸੇਵਕ?
ਠੀਕ ਹੈ,
ਸਾਈਕਲ ਆ ਗਿਆ।
ਓਕੇ, ਕਿੱਥੋਂ ਤੱਕ ਜਾ ਕੇ ਆਉਣਾ ਦੱਸ?
ਪੁੱਛੋ।
ਹੰਡਿਆਈ ਬਾਅਦ ਚੱਲਾਂਗੇ।
ਚਲ ਠੀਕ ਹੈ,
ਤੂੰ ਹੁਣ ਬੱਸ ਕਰਦੀ, ਮੇਰੇ ਨਾਲ ਸਾਰੇ ਬੱਸ ਕਰ ਜਾਂਦੇ ਆ ਜੋ ਸਾਈਕਲ ਤੇ ਹੁੰਦਾ।
ਠੀਕ ਹੈ, ਚੱਲ ਫਿਰ ਲੱਗ ਜੂ ਪਤਾ।
ਫਿਰ ਤੂੰ ਮੇਰੇ ਨਾਲ ਨਹੀਂ ਗਿਆ ਕਦੇ,
ਤੜਕੇ ਸੁਨੇਹਾ ਚੱਲਿਆ ਬੇਟਾ।
ਅਰੇ ਜੀਵਨ ਨਾਲ ਜਾਈ ਫਿਰ।
ਤੜਕੇ ਸੁਨੇਹਾ ਬਾਅਦ ਚੱਲਾਂਗੇ, ਸਾਈਕਲਾਂ ਦੀ ਬਾਅਦ
ਮੇਰੇ ਨਾਲ ਨਹੀਂ ਗਿਆ ਕਦੇ।
ਹਾਂ,
ਚੱਲਦੇ ਆ।
ਨਹੀਂ, ਨਹੀਂ ਜਾਣਾ
ਪਰ ਜਾਨ ਰੱਖਿਆ ਕਰੋ ਨਾ ਸਰੀਰ 'ਚ ਬ్రో।
ਲਿਆ ਫਿਰ ਤੇਰੇ ਵਾਲਾ ਮੈਂ ਚਲਾਉਂਗਾ।
ਚਲੋ ਕੋਈ ਮਰਜ਼ੀ ਤੋਰ ਲਈ,
ਪਰ ਉਹ ਆ ਨਾ ਨਾ, ਤੁਰੇ ਚੱਲਣਾ, ਪਾਣੀ ਦੀ ਬੋਤਲ
ਹੌਲੀ ਹੌਲੀ ਬਾਅਦ ਚੱਲਾਂਗੇ। ਨਾ ਮੈਂ ਬੋਲਿੰਗ ਤੇ ਕਰਦਾ ਨਹੀਂ ਕਰੂੰਗਾ ਮੈਂ ਅੱਜ ਸਾਰੀ।
ਜੀ ਬਣਾ।
ਆ ਦੇਖ ਸਿੰਦੇ ਮੌਸਮ ਓਏ। ਹਾਂ, ਮੌਸਮ ਬਹੁਤ ਸੋਹਣਾ ਹੋ ਰਿਹਾ ਇਸ ਇਸ ਪਾਸੇ, ਅ, ਬੱਦਲਬਾਈ। ਤੇ ਫਿਲਹਾਲ ਅੱਜ ਆਲਸੀ ਪਾਇਆ ਉਹ ਹਲੇ ਤੱਕ, ਦੁਪਹਿਰਾ ਕਰ ਲਿਆ, ਕਿਸੇ ਪਾਸੇ ਗਏ ਨਹੀਂ ਕਿਤੇ ਸ਼ਹਿਰਾਂ 'ਚ। ਖੈਰ ਆਹੀ ਗੱਲਬਾਤ ਜੀ ਹੋ ਜਾਂਦੀ ਆ, ਅੰਦਰ ਪਏ ਰਹਿਣੇ ਜਦੋਂ। ਤੇ ਮਣੀ ਦਾ ਦੋ ਤਿੰਨ ਵਾਰੀ ਫੋਨ ਆ ਗਿਆ, ਇੱਕ ਦੋ ਵਾਰੀ ਮੈਂ ਬਿਜੀ ਸੀ, ਇੱਕ ਦੋ ਵਾਰੀ ਉਹ। ਤੇ ਹੁਣ ਮੈਂ ਉਹਨੂੰ ਮੈਂ ਕਿਹਾ ਸ਼ਾਮ ਨੂੰ ਮਿਲਦੇ ਆ। ਤੇ ਮਣੀ ਨੇ ਸ਼ਾਇਦ ਅੱਜ ਇੱਥੇ ਹੀ ਆ ਤੇ ਸ਼ਾਇਦ ਕੱਲ੍ਹ ਨੂੰ ਜਾਵੇ ਇੱਥੋਂ ਇਟਲੀ ਵਾਲਾ ਚੋਬਰ ਵਾਪਸ। ਤੇ ਫਿਲਹਾਲ ਹਜੇ ਇੱਥੇ ਹੀ ਆ।
ਉਹੀ ਤਾਂ ਗੱਲ ਆ ਬਈ, ਹੁਣ ਫਿਰ ਕੀ ਕਰੀਏ ਨਹੀਂ ਯਾਰ, ਦੱਸ।
ਪਹਿਲਾਂ ਤਾਂ ਮੈਂ ਆਖੂ ਜਾ ਕੇ ਮੈਂ ਆਖੂ ਸ਼ਿੰਦੇ ਤੇ ਪਹਿਲੀ ਗੱਲ ਉਹਦਾ ਤੇਜ਼ ਵਾਲਾ ਬੋਲਰ ਨਾ ਲਾਇਓ, ਕਿਉਂਕਿ ਦਸ਼ੀ ਜਾਂਦਾ ਉਹ।
ਨਾ ਉਹ ਬੜਾ ਘੜਿਆ ਨਾ ਉਹ।
ਨਾ ਨਾ, ਸਾਰਿਆਂ ਦੀ ਹੋ ਰਿਹਾ, ਤੇਰੇ ਇਕੱਲੇ ਨੇ ਖਾ ਲਗਾ ਕਰਕੇ ਮੈਂ ਵੀ ਖਾਊਂਗਾ।
ਇੱਕ
ਤੇ ਹੈ ਕੁਝ
ਚਲੋ ਇਹਦਾ ਫਾੜੂਗਾ।
ਹੈ ਕੁਝ
ਹਾਂ,
ਮੇਰਾ ਪਿਓ ਲੈ ਕੇ ਘੋੜੀ ਵਗ ਗਿਆ ਮਾਰੀ।
ਸ਼ਾਮ ਪੰਜ ਵਜੇ ਦਾ ਵੇਲਾ ਤੇ ਬਠਿੰਡੇ ਸ਼ਹਿਰ ਦਾ ਬਹੁਤ ਖੂਬਸੂਰਤ ਨਜ਼ਾਰਾ ਦੇ ਸਾਹਮਣੇ ਬਣਿਆ ਹੋਇਆ ਬੱਦਲ ਤੇ ਬੱਦਲਾਂ ਉੱਲੇ ਲੁਕਿਆ ਹੋਇਆ ਸੂਰਜ। ਹਾਂ, ਤਿੰਨ ਸੌ ਸੱਠ ਵਿਊ ਇੱਕ ਵਾਰੀ ਦੇਖੀਏ। ਹਾਂ, ਤੂੰ ਪਿੱਛੇ ਕਾਹਤੋਂ ਲੁਕੀ ਜਾਂਦਾ ਬਈ?
ਤੇ ਸਾਹਮਣੇ ਦੀ ਗੱਲ ਕਰਦੇ ਸੀ, ਉਹ ਬੰਦ ਪਿਆ ਥਰਮਲ Bathinda ਏ ਦਾ। ਹਾਂ, ਉਹ ਤਾਂ ਜਾਣ ਨੂੰ ਉੱਥੇ ਕੋਲੇ ਜਾਣ ਵਾਲੀ ਤਾਂ ਕੋਈ ਖਾਸ ਗੱਲ ਗੱਲਬਾਤ ਹੈ ਨਹੀਂ ਦੇਖਣ ਦੀ, ਪਹਿਲਾਂ ਵੀ ਇੱਕ ਦੋ ਵਾਰੀ ਉਹਦੀ ਵੀਡੀਓ ਬਣਾਈ ਹੋਈ ਆ। ਤੇ ਇੱਧਰ ਸਾਹਮਣੇ ਜਿਹੜੀਆਂ ਲਾਈਟਾਂ ਦਿਖਦੀਆਂ ਸਟੇਡੀਅਮ ਆ, ਤੇ ਇੱਧਰ ਕਿਲਾ, ਹਾਂ ਕਿਲਾ ਸਾਹਿਬ, ਕਿਲਾ ਮੁਬਾਰਕ, ਜੋ ਕਿ ਗਿਆਰ੍ਹਵੀਂ ਸਦੀ ਦਾ ਬਣਿਆ ਹੋਇਆ।
ਉਹ ਸੇ ਕਿਲਾ ਸਾਹਿਬ, ਕਿਲਾ ਸਾਹਿਬ।
ਤੇ ਬਾਕੀ ਮੌਸਮ ਸੋਹਣਾ ਗਾ। ਤੇ ਕੁੱਲ ਮਿਲਾ ਕੇ ਅੱਜ ਆਲਸੀ ਪਾਇਆ ਨੌਜਵਾਨਾਂ ਤੇ। ਅੱਜ ਸ਼ਿੰਦਾ ਮਿੱਤਰ ਆਇਆ ਤੇ ਇਹਦੇ ਨਾਲ ਗੱਲਬਾਤ ਦੇਖਾਂਗੇ ਅਗਲੀ। ਇੱਧਰ ਨਾਮ ਆ, ਠੀਕ ਹੈ, ਇੱਧਰ ਪਹਿਲਵਾਨ ਫਿਰਦਾ ਗਾ।
ਇੱਧਰ ਨਹੀਂ ਨਾ ਬੜਾ ਯਾਰ।
ਠੀਕ ਹੈ ਮਿੱਤਰਾ, ਖਾਸ ਖਬਰ
ਖਾਸ ਖਬਰ ਅੱਜ ਮੈਚ ਆ, ਜਿੱਤ ਜੀਏ ਚੰਗੀ ਗੱਲ ਆ, ਨਹੀਂ ਅਸੀਂ ਬਾਹਰ ਆ।
ਕ੍ਰਿਕਟ ਦਾ ਕਿਹਦੇ ਨਾਲ ਆ?
ਤੂੰ ਵੀ ਬਾਹਰ ਹੀ ਹੋ।
ਇੱਧਰ ਕਰ ਮਾੜਾ ਜਿਹਾ ਬਾਈ ਕੰਨੀ ਆ,
ਉਹ ਨਹੀਂ
ਹੈ
ਇੱਧਰ ਹਲਵਾਈ ਕੰਨੀ, ਇਹ ਨੱਥੂ ਹਲਵਾਈ ਹੈ ਸਾਡਾ, ਪਿੱਛੇ ਦਾ ਮਾੜਾ ਜਿਹਾ
ਕੌਣ
ਨਹੀਂ, ਪਿੱਛੇ ਨਹੀਂ ਆਉਂਦੇ ਯਾਰ। ਠੀਕ ਹੈ ਖੈਰ ਚੋਬਰ।
ਨੱਥੂ ਹਲਵਾਈ ਹੈ, ਨੱਥੂ ਹਲਵਾਈ।
ਹਾਂ, ਬਹੁਤ ਸੋਹਣਾ ਨਜ਼ਾਰਾ।
ਤੇ ਕੋਚ
ਕੋਈ ਗੱਲ ਨਹੀਂ। ਹਾਂ, ਮੌਸਮ ਸੋਹਣਾ ਤੇ ਮੁੰਡੇ ਫਿਟਨੈਸ ਲੈਵਲ ਚੈੱਕ ਕਰੀ ਜਾਂਦੇ ਆ ਛੱਤ ਤੇ ਖੜੇ।
ਗੁੱਡ ਗੁੱਡ ਗੁੱਡ, ਥੱਲੇ ਤਾਂ ਹੋ ਜਾ ਮੇਰੇ ਸਾਲੇ ਦਿਆ।
ਚੱਲ ਬਿੱਲੇ
ਚੱਲ ਚੱਲ ਗੁੱਡ, ਚੱਲ ਚੱਲ ਚੱਲ।
ਥੱਲੇ ਬਹਿਣਾ ਮੇਰੇ ਪੂਰਾ। ਚੱਲ ਛਿੰਦੇ, ਤੇਰੀ ਵਾਰੀ ਆ, ਚੱਲ ਨਾ ਯਾਰ।
ਨਹੀਂ ਮੈਂ ਚੱਲ ਸਿੱਧਾ ਯਾਰ, ਨਹੀਂ ਬ్రో ਮੇਰੇ ਤਾਂ ਹੁੰਦੇ ਹੀ ਪੰਪ ਲੈ ਗਿਆ ਜਿੰਦਾ।
ਉਹ ਯਾਰ ਬਾਈ ਹੁਣ ਤਾਂ ਹੋ ਗਿਆ ਟਾਈਮ ਦਾ। ਬਿੱਲੇ ਇੱਧਰਲੇ ਪਾਸੇ ਆਈ ਯਾਰ। ਚੱਲ ਇਧਰੋਂ ਵਿਊ ਸੋਹਣਾ ਆਉਂਦਾਗਾ ਇਹ।
ਕਿਵੇਂ ਐ ਖੜਾ ਹੋਣਾ ਹਨਾ,
ਹਾਂ, ਵੈਰੀ ਗੁੱਡ। ਦਸ ਵਾਰੀ
ਹੋ ਜੂ ਦਸ ਵਾਰੀ। ਓਕੇ ਫਿੱਟ ਆ ਨਾ ਬ్రో?
ਹੁਣ ਇੱਕ ਵਾਰੀ ਮੈਂ ਟਰਾਈ ਹੋਰ ਕਰ ਲਾਂ। ਲੈ, ਪਹਿਲਾਂ ਮੈਂ ਕਿਹੜੀ ਲੱਤ ਤੇ ਬੈਠਾ ਸੀ?
ਤੁਸੀਂ ਕਰੋ ਸਰ।
ਕਿਉਂਕਿ gym ਨਹੀਂ ਲਾਈ ਨਾ ਬਾਈ ਯਾਰ, ਢਾਈ ਮਹੀਨੇ ਹੋ ਗਏ ਜਦੋਂ ਕੱਲ ਪਹਿਲੀ ਵਾਰੀ gym ਲਾ ਕੇ ਆਇਆ ਇੰਨੇ ਚਿਰ ਬਾਅਦ।
ਪਹਿਲਾਂ ਸੱਜੀ ਤੇ
ਇੱਧਰਲੀ ਸੀ ਕਿ ਇੱਧਰਲੀ ਸੀ? ਇੱਧਰਲੀ।
ਸੱਜੀ ਸੀਗੀ, ਕਿਸੇ ਮਰਜ਼ੀ ਤੇ ਹੋ ਜਾ,
ਕਿਹੜੀ ਲੱਤ ਤੋਂ ਖੜਾ ਹੋਵਾਂ? ਪਰਲੀ ਤੋਂ ਹੋਵਾਂ? ਉਹ ਬੱਲੇ, ਵਾਹ, ਸਾਰੇ ਜ਼ੋਰ ਲੱਗ ਗਿਆ ਓਏ।
ਤਗੜਾ ਹੈ ਫਿਰ ਤੂੰ।
ਚੱਲ ਹੁਣ ਦੁਬਾਰੇ ਵਾਰੀ ਹੈਗੀ ਤੇਰੀ।
ਨਾ ਨਾ ਮੈਂ ਨਹੀਂ ਹੁੰਦਾ।
ਇਹ ਮੁੰਡਾ ਬਾਈ ਵਾਕਈ ਬਹੁਤ ਤਗੜਾ ਕਬੱਡੀ ਪਲੇਅਰ ਹੈਗਾ ਸ਼ਿੰਦਾ।
ਕਿਉਂ ਯਾਰ ਪੰਪ ਦੇਈ ਜਾਂਦਾ ਸੇਵਕਾ ਯਾਰ।
ਉਹ ਬਾਈ ਯਾਰ ਪੰਪ ਨਾਲ ਹੀ ਗੱਲ ਬਣਦੀ ਹੁੰਦੀ ਆ। ਵਿਊ
ਗਾਡਰ ਹੈ, ਬਹੁਤ ਘੈਂਟ ਵਿਊ ਆ,
ਉਹ ਹਨੂਮਾਨ ਜੀ ਦਿਖਦੇ ਨੇ ਇੱਥੋਂ, ਪਹਿਲਾਂ ਜ਼ੂਮ ਕਰੇ ਜਿਵੇਂ। ਇਹ ਕਿੱਥੇ ਨੇ? ਹਾਂ, ਬਿਲਕੁਲ ਸੈਂਟਰ 'ਚ।
ਪੀਸਫੁਲ, ਸਕੂਨ ਆ ਸਕੂਨ।
ਦੇਖ ਚਿੜੀ ਦੇਖੀ ਕਿੰਨੇ ਟਾਈਮ ਬਾਅਦ ਦੇਖ ਲਈ।
ਹਾਂ, ਕਿੱਥੇ ਆ? ਉੱਡ ਗਈ, ਡਰਾ ਤੀ ਤੂੰ। ਸਵਾ ਛੇ ਵਜੇ ਦਾ ਸਮਾਂ ਹੋ ਗਿਆ ਤੇ ਨੌਜਵਾਨ ਘਰੋਂ ਨਿਕਲ ਚੁੱਕੇ ਆ ਸਾਰੇ। ਆਪ ਜੀ ਕਿਹੜੇ ਪਾਸੇ ਜਾਓਗੇ? ਇੱਥੇ ਆ ਰੈਸਟ ਮੋਡ ਤੇ। ਹਾਂ, ਦਿਨ ਅੱਜ ਦਾ ਅਸੀਂ ਗੱਲਾਂ ਬਾਤਾਂ ਕਰਕੇ ਲੰਘਾਇਆ ਤੇ ਆਪਣੇ ਸੁਰਿੰਦਰ ਤੇ ਜੀਵਨ ਹੋਰੇ ਚਲੇ ਗਏ ਸਟੇਡੀਅਮ ਵੱਲ, ਉਹਨਾਂ ਦਾ ਮੈਚ ਹੈਗਾ, ਤੇ ਮੈਂ ਤੇ ਨਥੇ ਵਾਲਾ ਚੋਬਰ ਚੱਲੇ ਆ gym. ਮੈਂ ਕਿਹਾ ਥੋੜੀ ਜ਼ੋਰ ਅਜਮਾਇਸ਼ ਕਰਿਆਈ ਆ, ਜਿਹੜੇ ਵਿਹਲੇ ਖਾਦੇ ਆ ਮੈਦੇ ਉਹ ਥੋੜੇ ਹਜਮ ਕਰਿਆਈ, ਉਸ ਤੋਂ ਬਾਅਦ ਸਟੇਡੀਅਮ ਵੱਲ ਜਾਵਾਂਗੇ, ਉਹਨਾਂ ਦਾ ਆ ਮੈਚ ਦੇਖਾਂਗੇ। ਤੇ ਨਾਲ ਹੀ ਚੋਬਰ ਪਲੇਟਾਂ ਚੱਕੀ ਫਿਰਦੇ ਜਿਹੜੀਆਂ ਬੰਬੂ ਗਾਰਡ ਦੇ ਲਗਾਉਣੀਆਂ। ਹੋਰ ਬਾਈ, ਸੈੱਟ ਆ ਮਾਹੌਲ?
ਜਮਾ ਓਕੇ ਬਾਈ, ਚਲੀਏ ਜੀ।
ਠੀਕ ਹੈ ਜੀ, ਚਲੋ ਸਰ। ਠੀਕ ਹੈ ਮਿੱਤਰਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ। ਤੇ ਦਿਨ ਅੱਜ ਇਹੋ ਜਿਹਾ ਰਿਹਾ ਬਈ ਕਿ ਦੋ ਤਿੰਨ ਵਾਰੀ ਕੱਪੜੇ ਲਾਹ ਲਏ ਪਾ ਲਏ ਵਾਲੀ ਗੱਲਬਾਤ ਜੀ ਹੋਈ ਗਈ, ਤੇ ਕੁੱਲ ਮਿਲਾ ਕੇ ਵਿਹਲੇ ਹੀ ਸੀਗੇ ਤੇ ਗਏ ਕਿਸੇ ਪਾਸੇ ਨਹੀਂ। ਏਰੀਆ ਤਾਂ ਸੋਹਣਾ ਯਾਰ ਤੁਹਾਡੇ ਵਾਲਾ। ਤੇ ਹਾਂ, ਅੱਛਾ।
ਤੇ ਉਹ ਲੈ ਗਿਆ ਤੇ ਅਸੀਂ ਆਏ ਬਾਰਾਂ ਵਜੇ ਫੁੱਲ।
ਮੁੰਡੇ ਕਰਨ ਮੈਨੂੰ ਬੋਰ, ਮਿੱਤਰਾਂ ਨੇ ਫੇਰ ਕਰਤੀ ਟੋਰ। ਜਿਹੜੇ ਕਦਮ ਕਿਤੇ ਗੀਤ ਮੈਨੇ ਸਾਰੇ ਹਿੱਟ, ਜਿਹੜੇ ਬਾਜ਼ ਖੜੇ ਹੋਣ ਤੇਰੇ ਕਾਊਂਟਰਫਿਟ, ਸਾਇੰਟਿਫਿਕ ਮੇਰੀ ਸ਼ਾਇਰੀ ਫਿਊਚਰਿਸਟਿਕ, ਮੈਟ੍ਰਿਕਸ ਮੇਰੇ ਕੋਲ ਜਿਵੇਂ ਕੈਮਰਾ ਟ੍ਰਿਕ। ਸਾਡੇ ਰਾਹ ਦੇ ਉੱਤੇ ਵਿੱਚ ਜੇ ਸ਼ਰਾਬ ਬਹੁਤ ਚੱਲੂ, ਲਿਖੀ ਸਿਮਰਤ ਰਾਹੇ ਤੇ ਕਿਤਾਬ ਬਹੁਤ ਚੱਲੂ। ਹੱਥ ਕਦੀ ਵੀ ਫਸਾਏ ਬੜੀ ਵੱਡੀ ਵੱਡੀ ਥਾਂ ਤੇ, ਤੈਨੂੰ ਤਾਂ ਬਚਾ ਕੇ ਗੁੱਗੇ ਪਾਠ ਮੇਰੀ ਮਾਂ ਵੇ।
ਹੈਂ। ਝੋਨਾ ਲਾਉਣ ਤੋਂ ਪਹਿਲਾਂ ਆਪਣਾ weight ਇਕਿਆਸੀ ਕਿਲੋ ਸੀ। ਅੱਜ ਵੇਖਦੇ ਹਾਂ ਹੁਣ ਝੋਨਾ ਲਾਉਣ ਤੋਂ ਬਾਅਦ ਕਿੰਨਾ ਘਟਿਆ ਹੈਗਾ। ਹਾਂ, ਸਤੱਤਰ ਕਿਲੋ, ਸਤੱਤਰ, ਸਤੱਤਰ। ਹਾਂ, ਖਾਧਾ ਪੀਤਾ ਲਾ ਕੇ ਅਠੱਤਰ ਹੋ ਗਿਆ। ਹਾਂ, ਚਾਰ ਪੰਜ ਕਿਲੋ weight ਉਦੋਂ ਦਾ ਟੁੱਟ ਚੁੱਕਿਆ ਹੈਗਾ। ਹਾਂ, ਲਾ ਲਈ ਆ gym, ਵਧੀਆ ਸੋਹਣਾ ਨਜ਼ਾਰਾ ਆਇਆ ਤੇ ਸੋਹਣੀ ਧੁੱਕੀ ਕੱਢੀ। ਤੇ ਹੁਣ ਇੱਥੋਂ ਚੱਲਦੇ ਆ ਸਿੱਧਾ ਸਟੇਡੀਅਮ ਤੇ ਸੁਰਿੰਦਰ ਹੋਰਿਆਂ ਦਾ ਮੈਚ ਦੇਖ ਕੇ ਆਉਣੇ ਹੈਗੇ। ਹਾਂ, ਚੱਲੀ ਜਾਂਦਾ ਉਹ ਸ਼ੇਖ ਬਾਈ ਦਾ। ਵੈਸੇ ਤਾਂ ਸਮਾਂ ਹੋ ਗਿਆ ਇਸ ਵਕਤ ਅੱਠ ਵੱਜ ਕੇ ਪੈਂਤੀ ਮਿੰਟਾਂ ਦਾ। ਪੰਦਰਾਂ ਅਗਸਤ ਆ ਰਿਹਾ ਤੇ ਸਾਰੇ ਇੰਡੀਆ ਦੇ ਝੰਡੇ ਲਾਈ ਜਾਂਦੇ ਆ, ਲਹਿਰਾਈ ਜਾਂਦੇ ਆ। ਤੇ ਪੰਪ ਤੇ ਤੇਲ ਪਵਾਉਣ ਆਏ ਸੀਗੇ ਤੇ ਮਿੱਤਰ ਕਹਿੰਦੇ ਥੋੜ੍ਹੀ ਜਿਹੀ ਹੈਲਪ ਕਰ ਦਿਓ ਬਈ ਤੁਸੀਂ। ਹਾਂ, ਮੈਂ ਕਿਹਾ ਜ਼ਰੂਰ। ਇਹਨਾਂ ਨੇ ਉਹ ਲਿਆਣੀ ਸੀ ਭਰੇ ਤੇ ਇਹਨਾਂ ਦੀ ਇੰਨੀ ਕੀ ਬਈ ਇੱਜ਼ਤ ਆ ਝੰਡੇ ਪ੍ਰਤੀ, ਇਹਨਾਂ ਨੇ ਥੱਲੇ ਨਹੀਂ ਰੱਖਿਆ। ਤੇ ਇੱਥੇ ਮੈਨੂੰ ਖੜਿਆ ਵੇਖ ਕੇ ਮੈਨੂੰ ਕਹਿੰਦੇ ਤੁਸੀਂ ਦੋ ਮਿੰਟਾਂ ਵਾਸਤੇ ਇਹਨੂੰ ਹੋਲਡ ਕਰੋ। ਹੂੰ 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 ਠੀਕ ਹੈ ਮਿੱਤਰਾ।
ਟਾਈਮ ਮਿਲੇ।
ਮੈਨੂੰ ਲੱਗਦਾ ਮੈਚ ਹੀ ਹੋ ਨਿਬੜਿਆ ਹੋਊ ਉਹਨਾਂ ਦਾ ਨਾ। ਹਾਂ, ਆਹ ਸਟੇਡੀਅਮ ਆ ਭਾਈ ਬਠਿੰਡੇ ਦਾ, ਜਿੱਥੇ ਆਪਣੇ ਸ਼ਿੰਦੇ ਹੋਰਾਂ, ਜੀਵਨ ਹੋਰਾਂ ਦਾ ਮੈਚ ਸੀਗਾ। ਆਏ ਫਿਰਦਾ ਸ਼ਿੰਦਾ ਸਾਹਮਣੇ ਓਏ, ਆਏ ਉਹ ਮੁੜਿਆ ਫਿਰਦਾ। ਹਾਂ,
ਕਿੱਥੇ ਬੈਠਾ?
ਚੱਲੀਏ ਅੰਦਰ, ਇੱਥੇ ਬੈਂਚ ਤੇ ਬਹਿ ਜਾਂਗੇ। ਆ ਗਿਆ ਵੀਰੇ, ਆ ਗਿਆ, ਇੱਕ ਮਿੰਟ ਬਸ ਬਾਲ ਹੋ ਲੈਣ ਦਿਓ। ਹਾਂ, ਫੀਲਡਿੰਗ ਤੇ ਲੱਗੇ ਹੋਏ ਆ ਨੌਜਵਾਨ ਆਪਣੇ ਵਾਲੇ। ਹਾਂ, ਦੇਖਦੇ ਆ ਥੋੜਾ ਟਾਈਮ ਇੱਥੋਂ ਦੇ ਨਜ਼ਾਰੇ। ਕਿਹੜੇ ਪਾਸੇ ਨੇ ਉਹ? ਉਹ ਸੰਘਣੇ ਜਿਹੇ ਥਾਂ 'ਚ।
ਹਾਂ, ਲੰਮਾ ਚੱਲੂ ਕੰਮ ਥੋੜਾ ਜਿਹਾ, ਬਹਿ ਕੇ ਵੇਖਦੇ ਆ ਪ੍ਰੋਗਰਾਮ। ਅੱਛਾ, ਕੈਮਰਾ ਰੱਖਿਆ ਬਹਿ ਕੇ। ਹਾਂ, ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ। ਕੀ ਹਾਲ ਹੈ? ਇੱਕ ਆਪਣੇ ਪਿੰਡ ਦਾ ਚੋਬਰ ਖੇਡੇ ਨਹੀਂ ਆ, ਬਾਹਰ ਕਾਹਤੋਂ ਖੜਾ ਰੱਖਿਆ ਇਹ? ਹੈ ਜੀਵਨ, ਟੀਮ 'ਚ ਨਹੀਂ ਹੈਗਾ?
ਨਹੀਂ ਨਹੀਂ ਕੋਚ ਸਾਹਿਬ, ਆਪਣੀ ਬੈਟਿੰਗ ਹੋ ਗਈ।
ਹੈਂ?
ਹੂੰ।
ਅੱਛਾ।
ਚੌਦਾਂ ਚ ਚੁਤਾਲੀ, ਹੁਣ ਆਪਾਂ ਆ ਗਏ, ਸਹੀ ਹੋ ਗਿਆ, ਚੁੱਪ ਕਰਕੇ ਖੜ ਗਏ।
ਤੇ ਉਹ ਸ਼ਿੰਦਾ, ਉਹ ਹੋਰ ਟੀਮ 'ਚ ਆ ਉਹ?
ਸ਼ਿੰਦਾ ਹੋ ਉਹ ਖੜਾ।
ਨਹੀਂ, ਉਹ ਤਾਂ ਮੈਂ ਵੇਖ ਲਿਆ, ਉਹ ਖੜਾਗਾ ਚੋਬਰ ਸਕਰੀਨ ਦੇ ਐਨ ਬਿਲਕੁਲ ਵਿਚਾਲੇ।
ਹੂੰ ਹਾਂ, ਚੋਬਰ ਨੂੰ ਚੱਲਣ ਹੀ ਨਹੀਂ ਦਿੱਤਾ।
ਚੱਲਣ ਦਿੱਤਾ।
ਚੋਬਰ ਚਾਰ ਗੇਂਦਾਂ 'ਚ ਛੇ ਰਨ ਮਾਰ ਕੇ ਘਰੇ
ਘਰੇ ਹੀ ਭੜਕਦਾ ਸੀ ਐਵੇਂ।
ਕਿੰਨੇ ਕਿੰਨੇ ਰਨ ਬਣਾਏ?
ਕਿੰਨੇ ਕਿੰਨੇ ਦੁਬਾਰੇ ਦੱਸਿਓ ਬਈ।
ਹੀ ਕੱਲਾ ਘਰੇ। ਚਾਰ ਚ ਛੇ ਸੱਤ ਹੋਣਗੇ ਬਸ ਇੱਥੇ ਜੇ।
ਠੀਕ ਹੈ, ਬਹੁਤ ਆ।
ਛਿੱਲੇ ਛਿੰਦੇ ਵਰਗੇ ਚੱਲਣਗੇ ਹੁਣ ਸਾਡੇ ਮੂਹਰੇ।
ਨਾ ਨਹੀਂ ਨਹੀਂ, ਅਸੀਂ ਭੁੱਲ ਗਏ, ਅਸੀਂ ਸਿੰਦੇ ਮੈਚ ਦੇਖਣ ਜਾ ਵੜੇ। ਹਾਂ, ਮੈਂ ਬਿੱਲਾ ਸਾਰੇ ਹੀ ਇੱਧਰ, ਤੂੰ ਵੀ ਆ ਜਾ।
ਕੌਣ?
ਸਾਰੇ ਓਏ ਆ ਜਾ ਕਰ, ਦੋ ਘੰਟੇ ਰੌਣਕ ਲੱਗੀ ਰਹੂਗੀ।
ਕਾਹਲੀ ਕਰੀ ਜਾਂਦੇ ਹੋ ਘਰੇ ਜਾਣ ਦੀ।
ਸ਼ਿੰਦੇ ਨੂੰ ਮੈਸੇਜ ਕੋਈ ਬਿੱਲਿਆ, ਸ਼ਿੰਦੇ ਨੂੰ ਮੈਸੇਜ ਕੋਈ
ਹੈਂ? ਛਿੰਦਾ ਕੇ ਕਾਹਲੀ ਕਰੀ ਜਾਂਦੇ ਆ ਘਰੇ ਜਾਣ ਦੀ, ਕਈ ਛੱਕੇ ਖਾਈ ਜਾਂਦੇ ਆ।
ਕਿ ਵੀ ਰੁੱਟ ਕਦੋਂ ਗੁੱਲ ਖਿਆ ਕਰ ਜਾ ਕੇ
ਸਿੰਦੇ ਕੇ ਸਿੰਦੇ ਕੇ ਰਨ ਕਿੰਨੇ ਆ?
ਇਹਨਾਂ ਨੂੰ ਆਏ ਆ ਵੀ ਛੇਤੀ ਵਗ ਜੀ, ਹਾਰ ਤਾਂ ਗਈ ਵੀ ਅਸੀਂ, ਹੁਣ ਇਹਨਾਂ ਨੂੰ ਆਏ ਵੀ ਛੇਤੀ ਛੇਤੀ ਹਾਰ ਜੀ।
ਹੈਂ।
ਸਿੰਦੇ ਕੇ ਰਨ ਕਿੰਨੇ ਆ?
ਛਿੰਦੇ ਰਨ ਰੇਟ ਡਿੱਗ ਪੂ ਬ੍ਰਦਰ, ਆਏ ਨਾ ਕਰ, ਸਮਝਾ ਯਾਰ, ਖਤਰਾ ਪੈਦਾ ਹੋ ਰਿਹਾ ਯਾਰ।
ਆ ਛਿੰਦੇ ਕੇ ਅਠਾਈ ਰਨਾਂ ਚ ਡੇਢ ਕੁ ਸੌ ਰਨ, ਅਠਾਈ ਓਵਰਾਂ ਚ। ਐ ਵੇਲੇ ਅਠਾਈ ਓਵਰਾਂ ਚ ਡੇਢ ਕੁ ਸੌ ਰਨ।
ਉਹ ਬਾਈ ਆਏ ਨਾ ਕਰ ਭਰਾ ਬਣ ਕੇ, ਹੌਲੀ ਛਿੱਟ ਲਾ, ਮੈਂ ਛਿੱਟ ਲਾ। ਆਏ ਮੇਰਾ ਤੂੰ ਅੱਪ ਕਰਾ ਦੇ ਰਨ ਰੇਟ, ਸਾਨੂੰ ਮਰਵਾਵੇਂਗਾ
ਡਰਨਾ ਛਿੰਦੇ, ਮੈਂ ਤਾਂ ਆਊਟ ਹੋ ਹੀ ਗਿਆ।
ਬਾਈ ਬਣ ਕੇ। ਉਹ ਇਹਦਾ ਪਲੇਅਰ ਹੀ ਨਹੀਂ ਮੰਨਦਾ ਮੈਨੂੰ ਤਾਂ। ਓਏ ਉਹਨੂੰ ਕਿਹਾ ਛਿੰਦੇ ਨੂੰ, ਗੁੱਸਾ ਕਰਕੇ ਸੀ ਭਾਜੀ।
ਕੋਲੇ ਕੋਲੇ ਖੜਾ ਪਤਾ ਨਹੀਂ ਭੁੱਲ ਗਏ।
ਚਾਲ ਭਾਈ ਬੋਲਰ
ਮਾੜਾ ਜਿਹਾ ਥੱਪੜ ਮਾਰਿਆ, ਹੁਣ ਗਰਾਊਂਡ 'ਚ ਜਾਊਗਾ ਫੇਰ ਆਖਣਗੇ ਵੀ।
ਉਹ ਦੁਬਾਰੇ ਫਿਰ ਇੱਧਰ ਹੀ ਚੌਕਾ ਭਾਲਦਾ ਸੀ, ਉਹਨੂੰ ਐ ਇਸੇ ਕੱਢੀ ਸਾਹਾ ਹਨਾ।
ਢੱਕਣ ਮੰਗਦਾ ਟੱਕਣ ਨਹੀਂ,
ਫੀਲਡਿੰਗ ਆ ਨਾ,
ਬਾਈ।
ਚਪੜਾ ਮਾਰਦਾ ਸੀ।
ਫੀਲਡਿੰਗ ਆ ਨਾ।
ਇਹਦੀ ਇਹਦੀ ਕਿਉਂ ਇਹਨਾਂ ਦੀ ਨਾ ਮਾੜੀ ਹੈ।
ਮਾੜੀ ਐਡੀ ਤਗੜੀ ਜੀਵਨ ਕੇ ਵੀ ਹੈ ਨਹੀਂ।
ਕੌਣ ਤੇ ਤੁਸੀਂ ਹਾਰ ਕਾ ਗਏ ਫਿਰ ਸਾਡੇ ਤੋਂ?
ਉਹ ਤਾਂ ਪਹਿਲਾ ਮੈਚ ਸੀ ਮੇਰੇ ਹਿਸਾਬ ਨਾਲ।
ਫੇਰ ਸ਼ਾਟ
ਓ ਯਾਰ ਏ ਓਏ ਓਏ ਓ ਬਾਈ ਓਏ,
ਥੋੜਾ ਅੱਗੇ ਆਉਣਾ।
ਉਹ ਬੈਠਾ ਸੀ ਨਾ। ਕੋਈ ਨਾ ਕੋਈ ਨਾ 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 ਖੜਾ ਬੈਠੇ ਪੰਜ ਮੈਂ ਛੇ ਹੋ ਗਏ।
ਉਹ ਕਿੰਨੇ ਕਿੰਨਾ ਓਵਰ ਰਿਹਾ? ਕਿੰਨਾ ਓਵਰ ਕਿੰਨੇ ਬਣ ਗਏ? ਦੇਖ ਰਨ ਦੇਖ ਭਰਾ ਬਣ ਕੇ ਡਰ ਜਿਹਾ ਲੱਗਿਆ, ਰਨ ਰੇਟ ਬੜੀ ਗੰਦੀ ਸੀ
ਕੀ ਤੁਸੀਂ ਤਾਂ ਬਾਹਰ ਹੋ, ਤੁਸੀਂ ਹਜੇ ਅਸਲ ਹੀ ਬੈਠੇ ਹੋ ਕਿ
ਪੰਦਰਾਂ ਓਵਰ ਤੋਂ ਪਹਿਲਾਂ। ਰਾਜ ਫੱਟੇ ਪੈਰ ਨਾ ਕਿੱਥੇ ਹੋਵੇ ਉਧਰ ਕਾਇ ਨਾ ਉਹ ਖੜੇ ਆ ਬਾਈ।
ਕੌਣ? ਕੋਈ ਮਰਜ਼ੀ ਆ ਜੀ।
ਮੈਂ ਸਪੈਸ਼ਲ ਤਿੰਨ ਹਜ਼ਾਰ ਭਰਨਾ ਬਈ, ਤਿੰਨ ਤੋਂ ਦਵਾਈ ਤੁਹਾਨੂੰ।
ਕੌਣ ਤੇ ਉਦਾਂ ਹੀ ਨਾ ਤੇਰੀ
ਸ਼ਿੰਦਾ
ਨਾ ਨਾ ਹਜੇ ਥਰੋ ਨਾ ਮਾਰੀ, ਮੈਨੂੰ ਪਤਾ ਬਾਲ ਕਰੇਗਾ ਤੂੰ, ਸ਼ਾਬਾ।
ਤਕੜਾ ਪਲੇਅਰ ਆ ਸ਼ਿੰਦਾ ਬਈ।
ਛਿੰਦਾ ਮੋਢਾ ਤੋਂ ਛਿੰਦਾ ਬਾਲ ਤਾਂ ਬਹੁਤ ਭੈੜੀ।
ਬਿੱਲੇ ਨੂੰ ਪੁੱਛ ਮਾੜਾ,
ਕਰਨਾ ਬੱਲੇ ਕਮੈਂਟਰੀ ਮਾਰੀ
ਨਾ ਨਾ, ਛਿੰਦੇ ਦੀ ਬਾਲ ਤਾਂ ਬਹੁਤ ਤਗੜੀ ਹੈ।
ਮੜੇ ਬਿੱਲੇ ਨੂੰ ਪੁੱਛ।
ਮੋਢਾ ਦੁਖਦਾ ਲਾਈ ਫਿਰਦਾ ਚੀਪਿੰਗ ਆਏ ਨੌਜਵਾਨ।
ਬਾਲ ਆ ਵੀਰੇ, ਬਾਲ ਹੈ। ਉਹ
ਇਹਨੂੰ ਆਊਟ ਕੀਤਾ ਬਾਈ ਨੇ।
ਉਹ ਆ ਮੈਂ ਦੇਖਦਾ ਬਾਲੇ ਹਾਸੀ ਬਣਾਉਂਦਾ ਜੀ।
ਫੀਲਡਿੰਗ ਆ, ਫੀਲਡਿੰਗ ਆ, ਸ਼ਾਬਾ।
ਡਾਕਟਰ ਨਹੀਂ ਬੋਲਿਆ ਸਪਾਂਸਰ।
ਮਗਰ
ਓਏ ਜੱਸੀ ਓਏ,
ਕੱਢ ਦੇ ਗਾਈ ਦੱਬ ਦਿਓ।
ਚੈੱਕ।
ਉਹ ਫੀਲਡਿੰਗ ਆ ਡਾਕਟਰ ਸਾਹਿਬ, ਬਹੁਤ ਤੇ ਸੋਹਣੇ।
ਵਾਹ।
ਇਹਨੂੰ ਮਾਈਕ ਫੜਾਓ ਨਾ ਯਾਰ ਬਿੱਲੇ ਨੂੰ।
ਮੈਂ ਤਾਂ ਆਵਾਂ ਹੀ ਗਈ ਇਹਨਾਂ ਦੀ।
ਪੁੱਠੇ ਪਾਸੇ ਸਪੋਰਟ ਕਰੀ ਜਾਂਦਾ।
ਚੱਲ ਵੀਰ ਓਏ, ਦਿਖਾ ਕੋਈ ਨਜ਼ਾਰਾ।
ਹਾਂ
ਓ ਵਾਹ ਜੀ ਵਾਹ,
ਵਾਹ
ਜੱਸੀ ਕੀ ਉਹਨੇ ਰੇਜ ਬਾਲ ਨੂੰ
ਹੈਲੀਕਾਪਟਰ ਆ ਗਿਆ ਓਏ।
ਉਹ ਪਾਣੀ ਹੈਗੀ ਗੁੱਟ ਦੀ।
ਦੇ ਦੇ ਯਾਰ
ਅੱਛਾ ਮੇਰੇ ਕੋਲੇ
ਹੈਲੀਕਾਪਟਰ ਕਿਹੜਾ ਨਹੀਂ ਖੜਾ ਇਹ ਜੇ ਆਪਣਾ ਲਾਓ।
ਉਹਦਾ ਗਰਾਊਂਡ ਤੇ ਪਲੇਅਰ ਤਾਰਨਾ ਹੈ ਹੈਲੀਕਾਪਟਰ ਦਾ।
ਨਾ ਨਾ ਰੱਖੀਆਂ ਦੇ ਢਿੱਲੋਂ ਵਜਾਉਣੀ ਆ।
ਹਾਏ ਕੋਈ ਨਹੀਂ ਕੋਈ ਨਹੀਂ, ਸ਼ਾਬਾਸ਼ ਜੱਸੀ ਭਾਈ, ਕੋਈ ਗੱਲ ਨੀ।
ਬੱਲੇ ਨੂੰ ਪੁੱਛ ਲਾ, ਮੈਂ- ਤੇਰੇ ਥਾਂ ਤੇ ਮੈਂ ਕਰ ਦੇਣਾ ਬੱਲਾ। ਫੈਟਾਂ ਮੈਂ ਫੈਟਾਂ ਮੈਂ ਪਵਾ ਫਨ ਦੇ ਪਰਨਾ ਹੈ।
ਸ਼ਿੰਦਾ ਕਹਿੰਦੇ ਨੌਜਵਾਨ ਨੂੰ, ਸ਼ਿੰਦਾ ਤੇਰਾਂ
ਛਿੰਦਾ ਤੇਰਾ ਓਏ,
ਤੇਰਾ ਹੀ ਆ, ਤੇਰਾਂ ਹੀ ਤੇਰਾਂ ਹੀ ਤੋਲਦਾ ਗਾ।
ਤੇਰਾ ਛਿੰਦਾ।
ਸ਼ਾਬਾਸ਼ ਸ਼ਿੰਦੇ, ਸ਼ਾਬਾਸ਼। ਚੱਲੀ ਜਾਂਦੀ ਆ, ਬੋਲਦੇ ਕੁਝ ਬੋਲਣਾ ਤਾਂ ਕੋਈ ਨਾ।
ਓਏ ਕੈਚ ਓਏ ਨਾ ਓਏ ਨਾ ਭਾਜੀ, ਡਾਈ ਦੱਬਣੀ ਸੀ।
ਸ਼ਾਬਾਸ਼ ਸ਼ਿੰਦੇ, ਸ਼ਾਬਾਸ਼।
ਸਿੰਧੇ ਇੱਥੇ ਰਹਿ, ਆ ਥਾਂ ਸਿੰਧੇ ਸਿੰਧੇ ਆ ਥਾਂ ਉਧਰ ਮਾਰ। ਉਹ ਇੱਥੇ ਮਾਰੂ ਜੇ ਮਾਰਨਾ ਨਾ ਨਾ ਇੱਧਰ ਹੀ ਮਾਰੂ ਫਿਰ ਕੈਚ ਫੜਾਊ ਇੱਧਰ। ਆਹੀ ਲੋੜ ਆ।
ਨਹੀਂ ਵਧੀਆ ਜੀ ਲੱਗਿਆ ਹੋਇਆ, ਖੁੱਲਾ ਡੁੱਲਾ ਜਿਹਾ ਮਾਹੌਲ ਆ ਯਾਰ।
ਕੋਈ ਗੇਮ ਆ ਨਾ, ਕ੍ਰਿਕਟ ਲੈ ਲਈਏ,
ਚੱਲ
ਹਾਂ, ਉਹ ਵਾਹ ਓਏ,
ਫੁੱਟਬਾਲ ਲੈ ਲਈਏ।
ਮਾਰ।
ਇਹ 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 ਨੋ। ਹਾਂ, ਇਧਰੋਂ ਦਰਸ਼ਕ ਵੀਰ ਹੁਮ ਹੁਮਾ ਕੇ ਪਹੁੰਚੇ ਹੋਏ।
ਤੈਨੂੰ ਬਾਓ ਮੈਂ ਫੜਦੇ ਕੈਚ।
ਹੂੰ, ਕੈਚ ਸੋਹਣਾ ਸੀਗਾ।
ਦੋ ਛੱਡਤੇ ਪਿੰਟੋ ਨੇ, ਪਹਿਲਾਂ ਲਾਈ ਛੱਡਿਆ ਸੀ ਇੱਕ।
ਕਹਿੰਦਾ ਦੁਬਾਰੇ ਆ ਜੂਗਾ ਦੂਜੀ ਵਾਰੀ, ਪਹਿਲੇ ਵਾਲੇ ਕਿੱਥੇ ਬਣਦੀਆਂ ਨੇ।
ਹੂੰ ਹਾਂ, ਛੱਪੜਾਂ ਵਿੱਚ ਸਮੁੰਦਰੀ ਛੱਲਾਂ ਨਹੀਂ ਬਣਦੀਆਂ।
ਨਹੀਂ ਬਣਦੀ, ਕਹਿੰਦਾ ਦੁਬਾਰੇ ਆ ਜੂਗਾ ਕਹਿੰਦਾ।
ਇਹ ਚੱਕ ਫਿਰ।
ਹੋਰ ਜਗ੍ਹਾ ਚ ਨਹੀਂ ਆਉਂਦਾ ਟੱਪ ਕੇ।
ਉਹ ਤਾਂ ਪਿੰਡੋਂ ਹੀ ਆਇਆ
ਜੋਤ ਤੇਰਾ
ਉਧਰੋਂ ਜੋਤ ਤੇਰਾਂ ਤੇ ਸ਼ਿੰਦਾ ਤੇਰਾਂ ਆਪਸ ਚ ਭਿੜ ਚੁੱਕੇ ਆ ਕਹਿੰਦੇ, ਤੇਰਾਂ ਤੇਰਾਂ ਤੋਲੀ ਜਾਂਦੇ ਆ, ਆਹਮਣੇ ਸਾਹਮਣੇ ਹੋ ਗਏ ਦੋਨੇ ਨੌਜਵਾਨ, ਜੋਤ ਤੇਰਾਂ ਸ਼ਿੰਦਾ ਤੇਰਾਂ।
ਹੈ। ਹੁਣ ਤਾਂ ਰਨ ਵੀ ਨਹੀਂ ਤੇਰਾ ਮਾਰੇ, ਪੂਰੇ ਵੀ ਨਹੀਂ ਕੀਤੇ।
ਅੱਛਾ ਕਿ ਚੱਲ ਬਾਈ ਓਏ,
out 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 out.
ਆ ਹਾਂ ਨਾ ਤੁਰ ਪਿਆ, ਹੁਣ ਇੱਕ ਮਿੰਟ ਨਹੀਂ ਰੁਕਿਆ।
ਕਿਵੇਂ ਆ? ਸਤਿ ਸ੍ਰੀ ਅਕਾਲ ਹੁੰਦੀ ਦੀਦੀ ਆ ਮੈਨੂੰ ਤੁਹਾਡੀ ਕੋਈ ਸਾਹਿਬ।
ਸਾਹਿਬ ਹਾਂਜੀ।
ਨਾ ਨਾ
ਨਾ ਨਾ ਜਿੱਤਾਂ
ਜਿੱਤੋਗੇ?
ਵਾਧੂ।
ਸ਼ਿੰਦਾ ਬਾਥ ਨੇ ਸੌਣ ਹੀ ਨਹੀਂ ਦੇਣਾ ਸ਼ਿੰਦੇ ਨੇ, ਦੇਖ ਲੈ ਸ਼ਿੰਦੇ ਨੇ
ਕੌਣ ਜੇ ਸ਼ਿੰਦੇ ਵਰਗੇ ਜਿੱਤਦੇ ਹੋਏ ਆਪਾਂ ਇੱਧਰ ਤਾਂ ਪਹਿਲਾਂ ਹੀ ਤੱਤਰ ਹੋ ਜਾ।
ਘਰੇ ਵਗ ਜਾਂਗੇ।
ਨਾ ਨਾ, ਸ਼ਿੰਦੇ ਵਰਗੇ ਨੂੰ ਨਹੀਂ ਜਿੱਤਣ ਦਿੰਦੇ।
ਲੱਖ ਦੀ ਲਾਹਨਤ ਹੈ ਜਿੰਦੇ ਵਰਗੇ
ਉਹ ਫਿਰਦਾ
ਜੇ ਸ਼ਿੰਦੇ ਹੋਰਾਂ
ਜਿੱਤ ਗਏ।
ਠੰਡਾ ਜਿਹਾ ਹੋ ਗਿਆ,
ਤੋਂ ਜਿੱਤ ਗਏ ਯਾਰ ਅਸੀਂ, ਜਿੱਤਣ ਸਾਡੇ ਤੋਂ
ਓਏ ਕੀ ਬੋਲ- ਪੁੱਠਾ ਬੋਲ ਗਿਆ
ਹੈ।
ਉਲਟ ਹੋ ਗਿਆ ਕੰਮ, ਉਲਟ ਹੋ ਗਿਆ ਸੀਗਾ।
ਓਏ ਗਰਮੀ ਗਰਮੀ
ਹੈ, ਕੰਟਰੋਲ।
ਗਰਮੀ ਆ, ਹਾਂ ਮੱਛਰ ਵੀ ਆ ਥੋੜਾ ਥੋੜਾ।
ਹੁਮਸ ਹੋ ਰਹੀ ਹੈ।
ਹਾਂ, ਉਹ ਕੋਕ ਕੋਕ ਭਜਾਓ ਗਰਾਊਂਡ 'ਚ ਸ਼ਿੰਦੇ ਆ ਜੋਤ।
ਉਧਰ ਤਾਂ ਗਿਆ ਪਾਣੀ, ਸ਼ਿੰਦੇ ਨੂੰ ਨਹੀਂ ਦਿੰਦਾ ਕੋਈ ਉਧਰ। ਸ਼ਿੰਦਾ ਹਾਂ
ਸ਼ਿੰਦੇ ਦੀ ਪੁੱਛ ਗਿੱਛ ਘੱਟ ਆ, ਉਹ ਤਾਂ ਉਹ ਗਰਾਊਂਡ ਤੋਂ ਬਾਹਰ ਹੋਇਆ ਫਿਰਦਾ।
ਮੱਛਰ ਮੱਛਰ ਚਾਰ ਚੁਫੇਰੇ ਹੋਈ ਜਾਂਦੀ ਯਾਰ।
ਹੂੰ।
ਉਹਦਾ ਸ਼ਿੰਦਾ ਪਿੰਡੋਂ ਵੀ ਆਇਆ,
ਮੱਛਰ ਤੇ ਮੱਛਰ ਚੜਿਆ ਪਿਆ।
ਹੈਂ
ਸ਼ਿੰਦੇ ਥਾਂ ਤੇ ਕੋਈ ਸਬਸਟੀਟਿਊਟ ਲੈਤਾ ਹੁੰਦਾ, ਕੋਈ ਰਨ ਮਾਰ ਦਿੰਦਾ ਚਾਰ ਨਾ।
ਹਾਂ,
ਸ਼ਿੰਦੇ ਨੇ ਹੁਣ ਓਵਰ ਕਰਨੇ ਆ।
ਠੰਡਾ ਹੋਇਆ ਖੜਾ ਯਾਰ।
ਮਾਹੌਲ ਠੰਡਾ, ਭਖ ਨਹੀਂ ਰਿਹਾ।
ਹਾਂ,
ਮੋਲ ਉਹ ਬੰਦੇ ਨੇ ਭਖਾਉਣਾ ਜਿਹੜਾ ਹੁਣ ਆਊਟ।
ਕਿਹੜੇ ਨੇ?
ਫੋਟੋ ਹੈ ਜਿਹੜਾ
ਪਹਿਲਾਂ ਭੈੜੇ ਹੁੰਦੇ ਆ, ਫੇਰ ਇਹ ਪਹਿਲਾਂ ਫੁੱਦੂ ਹੁੰਦੇ, ਫਿਰ ਭੈੜੇ।
ਵੀ ਲੱਗ ਗਿਆ ਤਾਂ ਠੀਕ ਆ, ਵੀ ਨਹੀਂ ਠੀਕ ਠੀਕ ਆ। ਹਾਂ ਜੀਵਨ, ਤੁਹਾਡੀ ਟੀਮ ਖਤਰੇ 'ਚ ਲੱਗਦੀ ਹੈ ਮੈਨੂੰ।
ਹੂੰ ਹਾਂ,
ਹੈਂ,
ਖਤਰੇ ਦੀ ਘੰਟੀ।
ਨਾ ਨਾ ਕੋਈ ਸਾਹਿਬ ਨੇੜੇ ਤੇੜੇ ਵੀ ਨਹੀਂ
ਕੈਮਰੇ ਸਾਹਮਣੇ ਮੁੱਕਰ ਗਿਆ, ਪਹਿਲੇ ਨੂੰ ਪਤਾ ਨਹੀਂ ਸੀ ਕੈਮਰਾ ਚੱਲੀ ਜਾਂਦਾ। ਕਿੰਨੇ ਆਊਟ ਹੋ ਗਏ?
ਆ, ਨਾਰਮਲੀ ਜਿੱਤੇ ਪਏ ਆ। ਆਊਟ ਤਾਂ ਪੰਜ ਛੇ ਕੀ ਹੋਏ ਆ।
ਅਠਾਈ ਓਵਰਾਂ ਦਾ ਬਾਈ ਇਹਨਾਂ ਦਾ ਮੈਚ ਹੈ ਤੇ ਪੰਦਰਵਾਂ ਸੋਲ੍ਹਵਾਂ ਕੋਈ ਓਵਰ ਚੱਲੀ ਜਾਂਦਾ ਗਾ। ਸੌ ਰਨ ਚੋਬਰਾਂ ਨੇ ਬਣਾ ਲਿਆ, ਇੱਕ ਸੌ ਇਕਾਹਠ ਸ਼ਿੰਦੇ ਹੋਰਿਆਂ ਦਾ। ਇੰਨੇ ਹੀ ਆ ਨਾ ਕੰਮ?
ਹਾਂ ਹਾਂ, ਆਪਣੇ ਰਨ ਕਿੰਨੇ ਹੋ ਗਏ?
ਠੀਕ ਹੈ, ਮਾਮਲਾ ਭਖਿਆ ਪਿਆ ਹੈਗਾ।
ਚੜਦੇ ਆ ਆਪਦੇ ਮੈਪ ਮੈਪ ਤੇ ਚੜਦੇ ਆ
ਹੈਂ, ਚੱਲ ਬਈ ਚੱਲ,
ਐਵੇਂ ਆ ਵੀ ਐਂ ਜੀ ਜੋ ਤੂੰ।
ਹੂੰ ਤਰਾਨਵੇਂ ਤੇ ਛੇ।
ਇਹ ਆ ਚੱਕ, ਏ ਨੋ
ਸ਼ਾਟ ਆ ਬਈ, ਸ਼ਾਟ ਆ।
ਕੰਮ ਲਵੇ ਹੀ ਆ ਬਾਈ, ਛੇ ਸੱਤ ਕਰਨ ਰਹਿ ਗਏ। ਦਸ ਵੱਜ ਕੇ ਸਤਾਰਾਂ ਮਿੰਟਾਂ ਦਾ ਸਮਾਂ ਹੋ ਗਿਆ, ਮੈਚ ਦੀ ਸਮਾਪਤੀ ਹੋ ਗਈ। ਜੀਵਨ ਦੀ ਟੀਮ ਜਿੱਤ ਗਈ ਆ ਤੇ ਸ਼ਿੰਦੇ ਯਾਰ ਨੂੰ ਲਿਆਉਣ ਵਾਸਤੇ ਅਸੀਂ ਇੱਥੇ ਬੈਠੇ ਸੀਗੇ ਤੇ ਨਾਲੇ ਮੈਚ ਦਾ ਨਜ਼ਾਰਾ ਦੇਖ ਰਹੇ ਸੀ। ਚੱਕ ਲਾਈਟਾਂ ਕਰਤੀਆਂ ਬੰਦ। ਹੂੰ ਆ ਜਾ ਸ਼ਿੰਦਿਆ।
ਕਹਿੰਦੇ ਛਾਲ ਦੀ ਟੱਪ ਕੇ ਆਏਗਾ।
ਚੈ ਕੋਈ ਗੱਲ ਨਹੀਂ ਸ਼ਿੰਦਿਆ, ਅਗਲੀ ਵਾਰੀ ਸਹੀ। ਤੇ ਜੀਵਨ ਦੇ ਨੌਜਵਾਨ ਦੀ ਟੀਮ ਜਿੱਤ ਚੁੱਕੀ ਆ ਤੇ ਹੁਣ ਬਸ ਜੀਵਨ ਕੱਲ ਨੂੰ ਬੋਲੂ ਹਨਾ, ਹੁਣ ਤਾਂ ਅੱਧਾ ਬੀਜੀ ਚ। ਹਾਂ ਬਾਈ ਜਾ।
ਬੈਠ ਚੱਲ ਤੂੰ।
ਓ ਬੱਲੇ।
ਪੰਜ ਕਿਹੜਾ ਦੌੜਦਾ ਮੈਂ ਗਿਆ
ਵਿੱਚ ਹੀ ਖਾ ਜਾਂਦਾ ਪਿੱਛੇ ਵੇਟ ਜ਼ਿਆਦਾ ਨਾ ਗੋਡੇ।
ਗਾਲ ਜੀ ਤੇ ਉਹ ਕਹਿੰਦੇ ਹੁੰਦੇ ਆ ਸਟੰਟ ਜੇ ਕਰਾਤਾ ਤੂੰ ਯਾਰ।
ਵਾਹਿਗੁਰੂ ਵਾਹਿਗੁਰੂ। ਹੋ ਜਾਓ ਬਾਈ ਨੇੜੇ ਹੋ ਜਾ ਮਾੜਾ ਜਿਹਾ।
ਯਾਰਾ ਨੇੜੇ ਆ ਜਾ।
ਹਾਂ, ਗਿਆਰਾਂ ਵਜੇ ਦਾ ਸਮਾਂ ਹੋ ਗਿਆ, ਅੱਧਾ ਕੁ ਸ਼ਹਿਰ ਸੌਂ ਗਿਆ, ਅੱਧਾ ਕੁ ਸੌਣ ਦੀ ਤਿਆਰੀ 'ਚ ਆ। ਫਿਲਹਾਲ ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ। ਅੱਜ ਬਲੌਗ ਥੋੜ੍ਹਾ ਜਿਹਾ ਘੱਟ ਬਣਾਇਆ ਕਿਉਂਕਿ ਦੋਸਤਾਂ ਮਿੱਤਰਾਂ ਨਾਲ ਇੱਥੇ ਗੱਲਾਂ ਬਾਤਾਂ ਵੱਧ ਕਰੀਆਂ, ਅੱਜ ਥੋੜ੍ਹਾ ਜਿਹਾ ਆਲਸ ਪਾਇਆ ਤੇ ਤਾਂ ਕਰਕੇ ਇੰਨਾ ਕੁ ਐਡਜਸਟ ਕਰ ਲਿਓ ਤੁਸੀਂ। ਤੇ ਫਿਲਹਾਲ ਮਣੀ ਗਿਆ ਨਹੀਂ ਹਲੇ, ਇੱਥੇ ਹੀ ਹੈਗਾ ਮਿੱਤਰ। ਇੱਕ ਦੋ ਵਾਰੀ ਉਹਨੂੰ ਮਿਲ ਲਿਆ ਸੀਗਾ ਸ਼ਾਮ ਨੂੰ, ਅਸੀਂ ਫਿਰ ਉੱਧਰੋਂ ਮੈਚ ਦੇਖਣ ਚੱਲ ਗਏ। ਮਣੀ ਦਾ ਦੋ ਤਿੰਨ ਵਾਰੀ ਫੋਨ ਆਇਆ ਤੇ ਕੱਲ੍ਹ ਨੂੰ ਜਾਊਗਾ ਇੱਥੋਂ ਮਿੱਤਰ ਇਟਲੀ ਵਾਲਾ ਵਾਪਸ, ਤੇ ਆਪਾਂ ਵੀ ਕੱਲ੍ਹ ਨੂੰ ਸ਼ਾਇਦ ਪਿੰਡ ਨਿਕਲ ਜਾਂਗੇ ਦੁਪਹਿਰ ਬਾਅਦ। ਤੇ ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਡੀਓ ਨੂੰ ਜਿਨ੍ਹਾਂ ਨੇ ਐਂਡ ਤੱਕ ਦੇਖਿਆ ਇੱਥੋਂ ਤੱਕ, ਤੇ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ, ਜੁੜੇ ਰਹੋ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।